waheguru. Satnam Shri waheguru ji. ਤੇਰੀ ਸ਼ਰਨ ਮੇਰੇ ਦੀਨ ਦਿਆਲਾ, ਸੁਖ ਸਾਗਰ ਮੇਰੇ ਗੁਰ ਗੋਪਾਲਾ। ਕਰ ਕਿਰਪਾ ਨਾਨਕ ਗੁਣ ਗਾਵੈ, ਰਾਖੋ ਸਰਮ ਅਸਾੜੀ ਜੀਓ। ਜਿਨੀ ਗੁਰਮੁਖ ਨਾਮ ਧਿਆਇਆ, ਆਏ ਤੇ ਪਰਵਾਨ। ਨਾਨਕ ਕੁਲ ਉਧਾਰੈ ਆਪਣਾ, ਦਰਗਹਿ ਪਾਵੈ ਮਾਨ। ਨਾਨਕ ਕੱਚੜਿਆਂ ਸਿਉ ਤੋੜ, ਢੂੰਡ ਸੱਜਣ sant ਪੱਕਿਆਂ। ਓਏ ਜੀਵੰਦੇ ਵਿਛੜੇ, ਓਏ ਮੋਇਆ ਨਾ ਜਾਈ ਛੋੜ। ਜੀ ਸੱਚੀ ਦਰਗਾਹ ਦੇ ਵਕੀਲ ਸਾਧੂ ਹੁੰਦੇ ਨੇ, ਕਰ ਲੋ ਵੱਡਿਆਂ ਭਾਗਾਂ ਵਾਲਿਓ। ਸੱਚੀ ਦਰਗਾਹ ਦੇ ਵਕੀਲ ਸਾਧੂ ਹੁੰਦੇ ਨੇ, ਕਰ ਲੋ ਵੱਡਿਆਂ ਭਾਗਾਂ ਵਾਲਿਓ।
ਫਕੀਰ ਸਾਧੂ ਹੁੰਦੇ, ਕਰ ਲੋ ਵੱਡਿਆਂ ਭਾਗਾਂ ਵਾਲਿਓ। ਸੱਚੀ ਦਰਗਾਹ ਦੇ ਫਕੀਰ ਸਾਧੂ ਹੁੰਦੇ, ਕਰ ਲੋ ਵੱਡਿਆਂ ਭਾਗਾਂ ਵਾਲਿਓ।
ਸੱਚੀ ਦਰਗਾਹ ਦੇ ਵਕੀਲ ਸਾਧੂ ਹੁੰਦੇ ਨੇ, ਵਕੀਲ ਸਾਧੂ ਹੁੰਦੇ ਨੇ, ਕਰ ਲੋ ਵੱਡਿਆਂ ਭਾਗਾਂ ਵਾਲਿਓ। ਸੱਚੀ ਦਰਗਾਹ ਦੇ ਵਕੀਲ ਸਾਧੂ ਹੁੰਦੇ ਨੇ, ਕਰ ਲੋ ਵੱਡਿਆਂ ਕਰਮਾਂ ਵਾਲਿਓ।
ਦਰਗਾਹ ਦੇ ਫਕੀਰ ਸਾਧੂ ਹੁੰਦੇ, ਕਰ ਲੋ ਵੱਡਿਆਂ ਭਾਗਾਂ ਵਾਲਿਓ, ਸੱਚੀ ਦਰਗਾਹ ਦੇ ਫਕੀਰ ਸਾਧੂ ਹੁੰਦੇ ਨੇ, ਕਰ ਲੋ ਵੱਡਿਆਂ ਭਾਗਾਂ ਵਾਲਿਓ।
ਕਰ ਲੋ ਵੱਡਿਆਂ ਜੀ ਭਾਗਾਂ ਵਾਲਿਓ, ਕਰ ਲੋ ਵੱਡਿਆਂ ਜੀ ਭਾਗਾਂ ਵਾਲਿਓ।
ਲੋ ਵੱਡਿਆਂ ਜੀ ਭਾਗਾਂ ਵਾਲਿਓ, ਕਰ ਲੋ ਵੱਡਿਆਂ ਜੀ ਭਾਗਾਂ ਵਾਲਿਓ।
ਹਾਂ, ਕਰ ਲੋ ਵੱਡਿਆਂ ਜੀ ਭਾਗਾਂ ਵਾਲਿਓ, ਕਰ ਲੋ ਵੱਡਿਆਂ ਜੀ ਭਾਗਾਂ ਵਾਲਿਓ।
ਲੋ ਵੱਡਿਆਂ ਜੀ ਭਾਗਾਂ ਵਾਲਿਓ, ਹਾਂ ਕਰ ਲੋ ਵੱਡਿਆਂ ਜੀ ਭਾਗਾਂ ਵਾਲਿਓ।
ਸੱਚੀ ਦਰਗਾਹ ਦੇ ਵਕੀਲ ਸਾਧੂ ਹੁੰਦੇ ਨੇ, ਕਰ ਲੋ ਵੱਡਿਆਂ ਭਾਗਾਂ ਵਾਲਿਓ। ਸੱਚੀ ਦਰਗਾਹ ਦੇ ਵਕੀਲ ਸਾਧੂ ਹੁੰਦੇ ਨੇ, ਕਰ ਲੋ ਵੱਡਿਆਂ ਭਾਗਾਂ ਵਾਲਿਓ।
ਦਰਗਾਹ ਦੇ ਫਕੀਰ ਸਾਧੂ ਹੁੰਦੇ, ਕਰ ਲੋ ਵੱਡਿਆਂ ਭਾਗਾਂ ਵਾਲਿਓ। ਸੱਚੀ ਦਰਗਾਹ ਦੇ ਫਕੀਰ ਸਾਧੂ ਹੁੰਦੇ ਨੇ, ਕਰ ਲੋ ਵੱਡਿਆਂ ਭਾਗਾਂ ਵਾਲਿਓ।
ਪ੍ਰਭ ਮਿਲਬੈ ਕੋ ਪ੍ਰੀਤ ਮਨ ਲਾਗੀ, ਪਾਏ ਲੱਗੋ ਮੋਹਿ ਕਰੋ ਬੇਨੰਤੀ, ਕੋ sant ਮਿਲੈ ਵਡ ਭਾਗੀ। ਮਨ ਅਰਪਉ ਧਨ ਰਾਖੋ ਆਗੈ, ਮਨ ਕੀ ਮਤ ਮੋਹਿ ਸਗਲ ਤਿਆਗੀ। ਜੋ ਪ੍ਰਭ ਕੀ ਹਰ ਕਥਾ ਸੁਨਾਵੈ, ਅਣਦਿਨ ਫਿਰੋਂ ਤਿਸ ਪਿਛੈ ਬੈਰਾਗੀ। ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ। ਮਿਟਿਓ ਅੰਧੇਰ ਮਿਲਤ ਹਰ ਨਾਨਕ, ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਉਹ ਜਦੋਂ ਸੁੱਤੀ ਹੋਈ ਕਿਸਮਤ ਜਾਗਦੀ, ਸੰਗ ਹੁੰਦਾ ਸਾਧੂਆਂ ਦਾ। ਸੁੱਤੀ ਹੋਈ ਕਿਸਮਤ ਜਾਗਦੀ, ਸੰਗ ਹੁੰਦਾ ਸਾਧੂਆਂ ਦਾ।
ਹੋਈ ਕਿਸਮਤ ਜਾਗ ਸੰਗ ਹੁੰਦਾ ਸਾਧੂਆਂ ਦਾ। ਜਦੋਂ ਸੁੱਤੀ ਹੋਈ ਕਿਸਮਤ ਸੰਗ ਹੁੰਦਾ ਸਾਧੂਆਂ ਦਾ।
ਜਦੋਂ ਸੁੱਤੀ ਹੋਈ ਕਿਸਮਤ ਜਾਗਦੀ ਜੀ, ਕਿਸਮਤ ਜਾਗਦੀ, ਸੰਗ ਹੁੰਦਾ ਸਾਧੂਆਂ ਦਾ। ਜਦੋਂ ਸੁੱਤੀ ਹੋਈ ਕਿਸਮਤ ਜਾਗਦੀ ਬਈ, ਸੰਗ ਹੁੰਦਾ ਸਾਧੂਆਂ ਦਾ।
ਹੋਈ ਕਿਸਮਤ ਜਾਗ ਸੰਗ ਹੁੰਦਾ ਸਾਧੂਆਂ ਦਾ। ਜਦੋਂ ਸੁੱਤੀ ਹੋਈ ਕਿਸਮਤ ਜਾਗ ਸੰਗ ਹੁੰਦਾ ਸਾਧੂਆਂ ਦਾ।
ਸੰਗ ਹੁੰਦਾ ਜੀ ਸਾਧੂਆਂ ਦਾ, ਸੰਗ ਹੁੰਦਾ ਜੀ ਸਾਧੂਆਂ ਦਾ।
ਸਾਧੂਆਂ ਦਾ, ਉਹ ਸੰਗ ਹੁੰਦਾ ਜੀ
ਜਦੋਂ ਸੁੱਤੀ ਹੋਈ ਕਿਸਮਤ ਜਾਗਦੀ, ਸੰਗ ਹੁੰਦਾ ਸਾਧੂਆਂ ਦਾ। ਜਦੋਂ ਸੁੱਤੀ ਹੋਈ ਕਿਸਮਤ ਜਾਗਦੀ, ਸੰਗ ਹੁੰਦਾ ਸਾਧੂਆਂ ਦਾ।
ਹੋਈ ਕਿਸਮਤ ਜਾਗ ਸੰਗ ਹੁੰਦਾ ਸਾਧੂਆਂ। ਜਦੋਂ ਸੁੱਤੀ ਹੋਈ ਕਿਸਮਤ ਜਾਗ ਸੰਗ ਹੁੰਦਾ ਸਾਧੂਆਂ ਦਾ।
ਟੂਟੇ ਬੰਧਨ ਜਾਸ ਕੇ ਹੋਆ ਸਾਧੂ ਸੰਗ, ਜੋ ਰਾਤੇ ਤਨ ਏਕ ਕੈ ਨਾਨਕ ਗੂੜਾ ਰੰਗ। ਗੁਰ ਸਿੱਖਾਂ ਮਨ ਹਰ ਪ੍ਰੀਤ ਹੈ, ਹਰ ਨਾਮ ਹਰ ਤੇਰੀ RAM ਰਾਜੇ।
ਮੈਂ ਪੂਰਾ ਸਤਿਗੁਰੂ
ਗੁਰ ਸਿੱਖਾਂ ਕੀ ਭੁੱਖ ਸਭ ਗਈ, ਤਿੰਨੈ ਹੋਰ ਪਿੱਛੇ ਖੋਰ ਖਾਏ ਕਨੇਰੀ। ਸ਼ਲੋਕ ਮਹੱਲਾ ਪਹਿਲਾ। ਪਹਿਲਾ ਸੁੱਚਾ ਆਪ ਹੋਏ, ਸੁੱਚੈ ਬੈਠਾ ਆਏ। ਸੁੱਚਾ ਹੋਏ ਕੈ ਜੇਵਿਆ, ਲੱਗਾ ਪੜਨ ਸ਼ਲੋਕ। ਅੰਨ ਦੇਵਤਾ ਪਾਣੀ ਦੇਵਤਾ, ਬਸੰਤਰ ਦੇਵਤਾ ਲੂਣ। ਪਾਪੀ ਸਿਓ ਤਨ ਗੱਡਿਆ, ਥੁੱਕਾਂ ਪਈਆਂ ਤਿਤ ਮੁਖ ਨਾਮ ਨਾ। ਨਾਨਕ ਏਵੈ ਜਾਣੀਐ, ਤਿਤ ਮੁਖ ਥੁੱਕਾਂ ਪਾਹੇ। ਪੰਡੋ ਹੋਵੇ ਦੋਸਤੀ, ਪੰਡੋ ਚੱਲੈ ਰਾਹੋ। ਸੋ ਕਿਉ ਮੰਦਾ ਆਖੀਐ, ਜਿਤ ਜੰਮਹਿ ਰਾਜਾਨ। ਨਾਨਕ ਭੰਡੈ ਬਾਹਰਾ, ਏਕੋ ਸੱਚਾ ਸੋਏ। ਨਾਨਕ ਤੇ ਮੁਖ ਊਜਲੇ, ਤਿਤ ਸੱਚੈ ਦਰਬਾਰ। ਪੌੜੀ ਸਭ ਕੋ ਆਖੈ, ਕੀਤਾ ਆਪੋ ਆਪਣਾ, ਆਪੇ ਹੀ ਲੇਖਾ ਸੰਢੀਐ। ਮੰਦਾ ਕਿਸੇ ਨਾ ਆਖੀਐ, ਪੜ ਅੱਖਰ ਇਹੋ ਬੂਝੀਐ। ਜਪਣਾ ਜੀ ਸਤਿਨਾਮ ਸ੍ਰੀ waheguru.
ਭਾਈ ਸੋ ਮੇਰਾ ਵੀਰ ਜਿਹੜਾ ਹਰ ਕੀ ਕਥਾ ਸੁਣਾਵੇ। ਸੋ ਭਾਈ ਸੋ ਮੇਰਾ ਵੀਰ ਜਿਹੜਾ ਹਰ ਕੀ ਕਥਾ ਸੁਣਾਵੇ।
ਸੋ ਮੇਰਾ ਵੀਰ ਜਿਹੜਾ ਹਰ ਕੀ ਕਥਾ ਸੁਣਾਵੇ, ਭਾਈ ਸੋ ਮੇਰਾ ਵੀਰ।
ਭਾਈ ਸੋ ਮੇਰਾ ਵੀਰ ਜਿਹੜਾ ਹਰ ਕੀ ਕਥਾ ਸੁਣਾਵੇ। ਸੋ ਭਾਈ ਸੋ ਮੇਰਾ ਵੀਰ ਜਿਹੜਾ ਹਰ ਕੀ ਕਥਾ ਸੁਣਾਵੇ। ਜੀ ਗੁਰ ਸਿੱਖਾਂ ਮਨ ਵਾਧਾਈਆਂ, ਜਿਨ ਮੇਰਾ ਸਤਿਗੁਰ ਡਿਠਾ RAM ਰਾਜੇ। ਕੋਈ ਕਰ ਗੱਲ ਸੁਣਾਵੇ ਹਰ ਨਾਮ ਕੀ। ਕੋਈ ਕਰ ਗੱਲ ਸੁਣਾਵੇ ਹਰ ਨਾਮ ਕੀ। ਸੋ ਲੱਗੈ ਗੁਰ ਸਿੱਖਾ ਮਨ ਮਿੱਠਾ, ਹਰ ਦਰਗਹਿ ਗੁਰ ਸਿੱਖ ਪਹਿਨਾਈਐ। ਹਰ ਦਰਗਹਿ ਗੁਰ ਸਿੱਖ ਪਹਿਨਾਈਐ। ਜਿਨਾ ਮੇਰਾ ਸਤਿਗੁਰ ਤੁਠਾ, ਜਨ ਨਾਨਕ ਹਰ ਹਰ ਹੋਇਆ। ਜਨ ਨਾਨਕ ਹਰ ਹਰ ਹੋਇਆ, ਹਰ ਹਰ ਮਨ ਉਠਾ, ਗੁਰ ਸਿੱਖਾਂ ਮਨ ਵਧਾਈਆਂ। ਸ਼ਲੋਕ ਮਹਲਾ ਪਹਿਲਾ। ਨਾਨਕ ਫਿੱਕੈ ਬੋਲੀਐ, ਤਨ ਮਨ ਫਿੱਕਾ ਹੋਏ। ਫਿੱਕਾ ਦਰਗਹਿ ਸਟੀਐ, ਮੋਹ ਥੁੱਕਾ ਫਿੱਕੇ ਪਾਏ। ਅੰਦਰੋਂ ਝੂਠੇ ਪੈਜ ਬਾਹਰ ਦੁਨੀਆ ਅੰਦਰ ਫੈਲ।
ਤੀਰਥ ਦੇ ਆਵੈ
ਜਿਨ ਪਟ ਅੰਦਰ ਬਾਹਰ ਗੁੱਦੜ ਤੇ ਭਲੇ ਸੰਸਾਰ। ਰੰਗ ਹਸੈ ਰੰਗ ਰੋਵੈ ਚੁੱਪ ਭੀ ਕਰ ਜਾਹੇ। ਦਰਵਾਟ ਉਪਰ ਖਰਚ ਮੰਗਾ ਜੱਬੈ ਦੇ ਤਾਂ ਖਾਹੇ। ਦਰ ਲਏ ਲੇਖਾ ਪੀੜ ਛੁਟੈ ਨਾਨਕਾ ਜਿਉ ਤੇਲ ਪੌੜੀ ਆਪੇ ਹੀ। ਦੇਖੈ ਕੀਤਾ ਆਪਣਾ ਤਰ ਕੱਚੀ ਪੱਕੀ ਸਾਰੀਐ। ਜਿਸ ਕੈ ਜੀ ਪ੍ਰਾਣ ਹੈ ਕਿਉ ਸਾਹਿਬ ਮਨਹੁ ਵਿਸਾਰੀਐ। ਜਪਣਾ ਜੀ ਸਤਿਨਾਮ ਸ੍ਰੀ waheguru. ਹਰ ਹਰ ਨਾਮ ਜਪੰਤਿਆਂ ਕਛ ਨ ਕਹੈ ਜਮਕਾਲ। ਨਾਨਕ ਮਨ ਤਨ ਸੁਖੀ ਹੋਏ ਅੰਤੈ ਮਿਲੈ ਗੋਪਾਲ। ਤ੍ਰਿਸ਼ਨਾ ਬੁਝ ਜਾਂਦੀ ਹੈ ਨਾਮ ਦਾ simran ਕਰਕੇ। ਤ੍ਰਿਸ਼ਨਾ ਬੁਝ ਜਾਂਦੀ ਹੈ ਨਾਮ ਦਾ simran ਕਰਕੇ। ਜਿਨਾ ਪੇਟ ਮੇਰਾ ਪੂਰਾ ਸਤਿਗੁਰੂ ਤਿਨ ਹਰ ਨਾਮ ਦ੍ਰਿੜਾਵੈ RAM ਰਾਜੇ। ਜੋ ਹਰ ਹਰ ਨਾਮ ਧਿਆਇਂਦੇ ਤਿਨ ਜਮ ਨੇੜ ਨ ਆਵੈ, ਨੇੜ ਨ ਆਵੈ।
ਸ਼ਲੋਕ ਮਹਿਲਾ ਦੂਜਾ। ਏਕ ਨੇਹੀ ਆਸ ਕੀ ਦੂਜੈ ਲੱਗੈ ਜਾਏ। ਚੰਗੈ ਚੰਗਾ ਕਰ ਮੰਨੇ, ਮੰਦੈ ਮੰਦਾ ਹੋਏ। ਸਲਾਮ ਜਵਾਬ ਦੋਵੇਂ ਕਰੇ, ਮੁੱਢੋ ਕੁੱਥਾ ਜਾਏ। ਪੌੜੀ। ਜਿਤ ਸੇਵੀਐ ਸੁਖ ਪਾਈਐ, ਸੋ ਸਾਹਿਬ ਸਦਾ ਸਮਾਲੀਐ। ਮੰਦਾ ਮੂਲ ਨ ਕੀਚਈ, ਦੇ ਲੰਮੀ ਨਜ਼ਰ ਨਿਹਾਲੀਐ। ਕਿਛ ਲਾਹੇ ਉਪਰ ਘਾਲੀਐ। ਕਿਛ।